ਦੇ 20 ਦਿਨਾਂ ਤੋਂ ਅ ਆਏ ਨੇ ਆਗੇ ਦਿਓ ਨਿਊ ਮੀਡੀਆ ਦਾ ਉਹ ਇਹਨੂੰ ਤੋਸਤਦਾ ਹੈ ਸਕ੍ਰੀਨ ਵੀ ਮੈਂ ਬੰਦ ਕਰਾਉਣਾ ਚਾਹੁੰਦਾ ਹਾਂ ਆਈ ਊਡ ਜਸਟ ਲਾਈਕ ਟੂ ਸੇ ਦੈਟ ਨੋਬਾਡੀ ਇਸ ਅਬਵ ਟੂ ਲਵ ਐਂਡ ਮੀ ਜਸਟਿਸ ਵੀ 20 ਦਿਨਾਂ ਤੋਂ ਆਏ ਨੇ ਆਗੇ ਦਿਓ ਨਿਊ ਮੀਡੀਆ ਦਾ ਉਹ ਇਹਨੂੰ ਤੋਸਤਦਾ ਹੈ ਸਕ੍ਰੀਨ ਵੀ ਮੈਂ ਬੰਦ ਕਰਾਉਣਾ ਚਾਹੁੰਦਾ ਹਾਂ ਆਈ ਊਡ ਜਸਟ ਲਾਈਕ ਟੂ ਸੇ ਦੈਟ ਨੋਬਾਡੀ ਇਸ ਅਬਵ ਟੂ ਲਵ ਐਂਡ ਮੀ ਜਸਟਿਸ ಸ್ನೇಹಿತರು ನನಗೂ ಸ್ನೇಹಿತರು ಎಲ್ಲರಿಗೂ ಸ್ನೇಹಿತರು ಬಟ್ ಎಲ್ಲದಕ್ಕಿಂತ ಹೆಚ್ಚಾಗಿ ಒಂದೇನಪ್ಪ ಅಂದ್ರೆ ಇದು ಕಾನೂನು ಇದೆ ಇದ್ರಲ್ಲಿ ಇದೆ ಕೋರ್ಟಲ್ ಇದೆ ಸೊ ಅದರಿಂದ ನಾವ್ಯಾರು ಏನು ಮಾತಾಡಕ್ಕೆ ಹೋಗ್ಬಾರ್ದು ಎಂಟು ಸಾವಿರದ ಒಂಬೈನೂರ